ਪਿਆਰੇ ਦੋਸਤੋ, ਮੇਰੇ ਨਾਲ ਮੰਗੇ ਵਾਲੀ ਆ ਸੁਖਦੀਪ ਆ, ਕਬੱਡੀ ਪ੍ਰੇਮੀ, ਕਬੱਡੀ ਖਿਡਾਰੀ, ਚੰਗੀ ਤਰ੍ਹਾਂ ਬਾਈ ਨੂੰ ਜਾਣਦੇ ਆ। ਬਾਈ ਇੰਟਰਨੈਸ਼ਨਲ ਲੈਵਲ ਤੇ ਕਬੱਡੀ ਖੇਡਦਾ, ਬਹੁਤ ਤਕੜੀ ਕਬੱਡੀ ਖੇਡਦਾ। ਮੇਰੇ ਨਾਲ ਬਾਈ ਸੁੱਖਾ, ਮੇਰੇ ਪਿੰਡ ਵਾਲਾ। ਅਸਲ ਦੇ ਵਿੱਚ ਕਬੱਡੀ ਅਲੱਗ ਚੀਜ਼ ਆ ਤੇ ਪਰ ਬਾਈ ਖੇਤੀਬਾੜੀ ਜਿਹੜੀ ਬਾਈ ਨੇ ਸ਼ੁਰੂ ਕੀਤੀ ਆ ਨਾ ਹਲਦੀ ਦੀ, ਮੈਂ ਹਲਦੀ ਬਾਰੇ ਵੀ ਗੱਲ ਦੱਸ ਦਿਆਂ ਕਿ ਹਲਦੀ ਜੇ ਸਹੀ ਮਿਲ ਜੇ ਤਾਂ ਬਹੁਤ ਸਾਰੇ ਰੋਗਾਂ ਦਾ ਇਲਾਜ ਵੀ ਆ, ਤੇ ਜੇ ਮਾੜੀ ਮਿਲ ਜੇ ਤਾਂ ਸੱਜਣੋ ਰੋਗ ਇਹਦੇ ਨਾਲ ਲੱਗਦੇ ਵੀ ਬਹੁਤ ਆ। ਤੇ ਅੱਜ ਆਪਾਂ ਇਹਦੇ ਕਈ ਰੋਗਾਂ ਦਾ ਇਲਾਜ ਵੀ ਕਰਾਂਗੇ ਤੁਹਾਡਿਆਂ ਦਾ। ਤੇ ਮੇਨ ਗੱਲ ਆ, ਸਭ ਤੋਂ ਵੱਡਾ ਰੋਗ ਜਿਹੜਾ ਸਭ ਰੋਗਾਂ ਦੀ ਮਾਂ ਬੇਰੁਜ਼ਗਾਰੀ, ਤੇ ਸਾਡੀ ਖੇਤੀ ਦਾ ਨਿੱਘਰ ਦਾ ਜਿਹੜਾ ਟਾਈਮ ਆ ਉਹ, ਉਸ ਵਾਸਤੇ ਬਾਈ ਮੰਗੇ ਵਾਲੇ ਸੁਖਦੀਪ ਨੇ ਇੱਕ ਨਵਾਂ ਕਦਮ ਚੁੱਕਿਆ ਹਲਦੀ ਦੀ ਖੇਤੀ ਦਾ ਤੇ ਸਫਲ ਰਿਹਾ। ਬਹੁਤ ਸੋਹਣੀ ਹਲਦੀ ਪਈ ਹੋਈ। ਆਪਾਂ ਸਾਰੀ ਜਾਣਕਾਰੀ ਬਾਈ ਹੋਣਾ ਤੋਂ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਵੇਚਣ ਵਾਸਤੇ ਲਾਈ ਆ ਪਹਿਲਾਂ ਤਾਂ ਇਹ ਦੱਸੋ ਕਿੰਨੇ ਕਿੱਲੇ ਲਾਏ ਹਲਦੀ ਦੇ?
ਹਾਂਜੀ ਹਾਂਜੀ ਵੀਰੇ। ਵੀਰੇ ਆਪਾਂ ਇਸ ਵਾਰ ਤਾਂ ਕਿੱਲਾ ਹੀ ਲਾਇਆ ਜਿੱਦਾਂ।
ਜੀ ਆਹ ਜਿਹੜਾ ਕਿੱਲੇ ਦੇ ਵਿੱਚ ਆਪਾਂ ਖੜੇ ਆ ਚੌਰਸੇ, ਇੱਕ ਕਿੱਲਾ ਲਾਤਾ।
ਹਾਂ ਹਾਂਜੀ, ਇੱਕ ਕਿੱਲਾ ਵੀਰੇ, ਫਿਰ ਅੱਗੇ ਵਧਾਵਾਂਗੇ ਬਸ।
ਮੈਂ ਮੈਨੂੰ ਇਹ ਦੱਸੋ, ਇਹ ਇੱਕ ਸਾਲ ਦੀ ਫਸਲ ਹੈ?
ਹਾਂ ਬਾਈ, ਇੱਕ ਸਾਲ ਦੀ ਆ ਪ੍ਰੋਪਰ।
ਮਤਲਬ ਇਸ ਰੁੱਤ 'ਚ ਹੀ ਲਾਈ ਸੀ ਤੇ ਇਸੇ ਰੁੱਤ 'ਚ ਹੀ ਪੱਟੀ ਜਾਊਗੀ, ਐਵੇਂ ਆ
ਹਾਂਜੀ, ਬਸ ਇਹ ਫਰਵਰੀ ਦੇ ਐਂਡ 'ਚ ਜਾਂ ਮਾਰਚ ਦੇ ਸ਼ੁਰੂ 'ਚ ਪੱਟੀ ਜਾਂਦੀ ਆ।
ਜੀ? ਤੇ ਮਾਰਚ 'ਚ ਹੀ ਲੱਗਦੀ ਆ
ਹਾਂ, ਉਹਦੀ ਲੱਗ ਜਾਂਦੀ ਆ। ਮਹੀਨਾ ਵੀਹ ਦਿਨ ਇੱਧਰ ਉੱਧਰ ਹੋ ਜਾਂਦਾ, ਕੋਈ ਚੱਕਰ ਨਹੀਂ।
ਇਹ। ਹੁਣ ਇਸੇ ਕਿੱਲੇ 'ਚ ਹੀ ਦੁਬਾਰਾ ਲੱਗ ਜੂਗੀ ਕਿ ਮੋਢੀ ਰਹਿ ਜਾਂਦੀ ਹੈ ਵੀ ਬਸ ਪੱਟ ਲਈ ਤੇ ਵਿੱਚ ਗੰਢੀਆਂ ਰਹਿ ਗਈਆਂ ਹੋਗੀ?
ਹਾਂ ਬਾਈ। ਨਹੀਂ ਨਹੀਂ ਬਾਈ, ਆਪਾਂ ਇਹ ਆ ਨਾ, ਜਿੱਦਾਂ ਹੁਣ ਆਪਾਂ ਇਹ ਪ੍ਰੋਪਰ ਆਰਗੈਨਿਕ ਲਾਈ ਆ, ਇਹਦੇ ਵਿੱਚ ਬਿਲਕੁਲ ਵੀ ਰੇ ਕੋਈ ਸਪਰੇਅ, ਕੋਈ ਘੱਟ ਵਾਲੀ ਸਪਰੇਅ ਵੀ ਨਹੀਂ ਕਰੀ।
ਜੀ
ਜਦੋਂ ਆਪਾਂ ਲਾਈ ਆ ਇਹ, ਜਿੱਦਾਂ ਇੱਕ ਕਿੱਲੇ ਦੇ ਵਿੱਚ ਸੱਤ ਤੋਂ ਅੱਠ ਟਰਾਲੀਆਂ ਇਹਦੇ ਦੇਸੀ ਰੇਹ ਦੀਆਂ, ਰੂੜੀ ਦੀਆਂ ਪਾਈਆਂ ਨੇ, ਹੋਰ ਕੁਛ ਵੀ ਨਹੀਂ ਪਾਇਆ ਤੇ ਪਿਓਰ ਆਰਗੈਨਿਕ ਆ ਜਿੱਦਾਂ ਕਹਿ ਦਈਏ।
ਅੱਛਾ ਜੀ, ਪਾ ਕੇ ਲਾਤੀ। ਹੂੰ ਨਹੀਂ, ਪਿਓਰ ਆਰਗੈਨਿਕ ਬੀ ਲਿਆ ਸੀ ਤੁਸੀਂ ਇਹ?
ਹਾਂ ਹਾਂ ਬਾਈ, ਪਿਓਰ ਆਰਗੈਨਿਕ ਵੀ ਲਿਆ ਸੀ ਆਪਾਂ ਇਹ।
ਤੇ ਇਹਦਾ ਹੁਣ ਬੀ ਪਿਓਰ ਆਰਗੈਨਿਕ ਬੀ ਤਿਆਰ ਹੋ ਗਿਆ ਹੋਊਗਾ
ਹਾਂਜੀ ਹਾਂਜੀ ਵੀਰੇ, ਇੱਕ ਸੌ ਦਸ ਪਰਸੈਂਟ।
ਵੀ ਮਤਲਬ ਜੇ ਕੋਈ ਬੰਦਾ ਤੁਹਾਡੇ ਤੋਂ ਬੀ ਲਵੇ ਤਾਂ ਉਹ ਆਰਗੈਨਿਕ ਹੀ ਰਹੂਗਾ, ਆਰਗੈਨਿਕ ਹੀ ਰਹੂਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ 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 ਬਿਲਕੁਲ।
ਮੈਂ
ਆਪਣਾ ਬਕਾਇਦਾ ਬੋਰਡ ਵੀ ਲੱਗਿਆ ਵਾ ਲਿਖ ਕੇ ਕੋਈ ਇਹਦੇ ਵਿੱਚ, ਹਾਂ ਪਿਓਰ ਆਰਗੈਨਿਕ ਆ ਵੀਰੇ।
ਜੀ ਅਗਲੇ ਸਾਲ ਕਿੰਨੀ ਲਾਉਂਗੇ?
ਅਗਲੇ ਸਾਲ ਵੀਰੇ ਜੇ ਵਧੀਆ ਆਪਣਾ ਇਸ ਵਾਰ ਰਿਜ਼ਲਟ ਰਿਹਾ ਤਾਂ ਮੇਰਾ ਇਰਾਦਾ ਵੀ ਅਗਲੇ ਸਾਲ ਜਿੱਦਾਂ ਦੋ ਤਿੰਨ ਇਸ ਤੋਂ ਡਬਲ ਜਾਂ ਤਿੱਗਣੀ ਕਰ ਲਾਂਗੇ, ਦੋ ਤਿੰਨ ਕਿੱਲੇ ਕਰ ਲਾਂਗੇ।
ਪਹਿਲਾਂ ਮੈਨੂੰ ਝਾੜ ਦੱਸੋ ਵੀ ਜੇ ਇਹ ਆਪਾਂ ਸਿਰਫ ਖਾਣ ਵਾਲਿਆਂ ਨੂੰ ਵੇਚਦੇ ਆ ਤੇ ਜੋ ਰੇਟ ਮੰਡੀ ਚੱਲਦਾ ਉਸੇ ਹੀ ਵੇਚਦੇ ਆ, ਤਾਂ ਝਾਕ ਕਿੰਨੇ ਦੀ ਵੇ, ਕਿੰਨੇ ਦੀ ਹਲਦੀ ਹੋ ਜੂਗੀ?
ਹਾਂਜੀ ਹਾਂਜੀ। ਜੇ ਆਪਾਂ ਪਾਊਡਰ ਬਣਾ ਕੇ ਵੇਚਦੇ ਹਾਂ,
ਨਾ ਮਤਲਬ ਉਦਾਂ ਹੀ ਆਪਾਂ ਗੰਢੀਆਂ ਹੀ ਵੇਚ ਦਿੰਨੇ ਆ, ਕਿੰਨੇ ਕੁ ਦੀ ਹੋ ਜੂਗੀ ਝਾਕ ਇੱਕ ਕਿੱਲੇ ਚੋਂ?
ਗੰਢੀਆਂ ਵੇਚਦੇ ਹਾਂ, ਵੀ ਕਿੰਨੇ ਕੁ ਦੀ ਹੋ ਜੂਗੀ ਵੀਰੇ? ਜੇ ਵੀਰੇ ਗੰਢੀਆਂ ਵੇਚਦੇ ਹਾਂ ਤਾਂ ਆਈਡੀਆ ਜਿਹਾ ਹੋ ਜੂਗੀ ਇਹ ਤਿੰਨ ਕੁ ਲੱਖ ਦੀ।
ਇੱਕ ਕਿੱਲੇ ਚੋਂ ਇਹ ਤਾਂ ਟੋਕਰਾ ਰੁਪਈਆਂ ਦਾ ਵੱਟ ਲੂ ਸੁੱਖਿਆ ਫਿਰ।
ਹਾਂ
ਹੈਂ
ਬਸ ਬਈ ਗੱਲ ਸੋਚਣ ਦੀ ਆ, ਉਹੀ ਗੱਲ ਆ ਵੀ ਆਪਣੇ ਜਿਹੜੇ ਹੁਣ ਜਿੱਦਾਂ ਯੰਗ ਮੁੰਡੇ ਆ ਆਪਣੀ ਏਜ ਦੇ ਲਾ ਲਓ, ਉਹਨਾਂ ਦੇ ਇੱਧਰ ਧਿਆਨ ਹੀ ਹੈ ਨਹੀਂ।
ਹੂੰ
ਉਹ ਕਹਿੰਦੇ ਅਸੀਂ ਤਾਂ ਜੀ ਬਾਹਰ ਜਾਣਾ, ਇਹ ਕਰਨਾ, ਪਤਾ ਨਹੀਂ ਉਹਨੂੰ ਬਾਹਰ ਕੀ ਦਿਸੀ ਜਾਂਦਾ। ਉਰੇ ਕੋਈ ਕੰਮ ਜੇ ਸੋਚਣਗੇ ਫੇਰ ਹੀ ਆ ਨਾ ਕੰਮ ਬਈ, ਕਰ ਕੀ ਨਹੀਂ ਸਕਦਾ ਬੰਦਾ, ਸਭ ਕੁਝ ਹੋ ਜਾਂਦਾ।
ਜੇ ਲੱਖ ਕੁ ਰੁਪਈਆ ਬਾਹਰਲਾ ਬਚਾਉਂਦਾ ਹੋਵੇ ਤਾਂ ਚਾਰ ਕੁ ਕਿੱਲੇ ਜੇ ਇਸ ਤਰ੍ਹਾਂ ਦੀ ਖੇਤੀ ਕੀਤੀ ਹੋਵੇ ਤਾਂ ਮਤਲਬ ਓਨੇ ਕੁ ਦੇ ਟੱਕ ਟੁੱਕਰ 'ਚ ਆ ਸਕਦੇ।
ਬਿਲਕੁਲ ਬਾਈ, ਉਹੀ ਆ ਨਾ ਬਾਈ, ਜਦੋਂ ਸੋਚਣਾ ਹੀ ਨਹੀਂ ਹੈਗਾ ਇੱਧਰ ਨੂੰ, ਝਾਕ ਤਾਂ ਬਾਹਰ ਦੀ ਆ, ਫਿਰ ਕੀ ਬਣਨਾ।
ਹੂੰ
ਠੀਕ ਹੈ। ਹੁਣ ਮੈਂ ਆ ਬਾਈ, ਮੈਂ ਜਿੱਦਾਂ ਬਾਹਰ ਵੀ ਜਾਂਦੇ ਆ, ਸਾਰੇ ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ, ਸਾਰੇ ਕਿਤੇ ਖੇਡਣ ਜਾਈਦਾ, ਆ ਜਾਈਦਾ। ਵੀਜ਼ੇ ਵੀ ਹੈਗੇ ਸਾਰੇ ਦੇਸ਼ਾਂ ਦੇ ਲਗਭਗ ਮਲਟੀਪਲ, ਦਸ ਸਾਲ ਦਾ ਕਿ ਹੁੰਦਾ, ਪੰਜ ਦਾ, ਹਨਾ।
ਹਾਂ
ਬਹੁਤ ਮੈਨੂੰ ਵੀ ਕਹਿੰਦੇ ਆ ਜਿੱਦਾਂ ਵੀ ਬਾਈ ਤੂੰ ਬਾਹਰ ਰਹਿ ਪਾ, ਸੈਟਿੰਗ ਕਰ ਲਾ। ਪਰ ਬਾਈ ਮੈਂ ਸੋਚਿਆ ਵੀ ਯਾਰ ਨਹੀਂ, ਵੀ ਮੇਰਾ ਬਾਹਰ, ਮੈਂ ਤਾਂ ਆਪਦੀ ਗੱਲ ਤਾਂ ਛੱਡੋ, ਮੈਂ ਇਹ ਕਹਿਣਾ, ਮੈਂ ਕਿਹਾ ਮੇਰੇ ਅਗਲੇ ਬੱਚੇ ਵੀ ਬਾਹਰ ਨਹੀਂ ਜਾਣਗੇ ਰਹਿਣ। ਮੈਂ ਹਰੇਕ ਨੂੰ ਕਹਿਣਾ, ਮੈਂ ਕਿਹਾ ਬਾਈ ਜਿੱਦੇ ਮੈਂ ਜਾਂ ਮੇਰੇ ਬੱਚੇ ਪਰਮਾਨੈਂਟ ਰਹਿਣ ਬਾਗੇ ਨਾ, ਮੈਨੂੰ ਨੀਵੀਂ ਥਾਵੇਂ ਖੜਾ ਦੀਂ ਪਿੰਡ 'ਚ ਬਾਈ।
ਹੂੰ ਵਾਹ।
ਨਹੀਂ, ਸਾਡਾ ਪੰਜਾਬ ਨਾਲ ਤੇ ਉਹੀ ਹੈ ਨਜ਼ਰ, ਅਸੀਂ ਕਿਉਂ ਜਾਈਏ ਛੱਡ ਕੇ ਯਾਰ। ਕਿੰਨੇ ਜਿਵੇਂ ਕਹਿੰਦੇ ਆ ਚੰਗੇ ਕਰਮ ਹੋਣਗੇ ਜਦੋਂ ਅਸੀਂ ਪੰਜਾਬ 'ਚ ਜੰਮੇ, ਤੇ ਫਿਰ ਜੇ ਉਹਨੂੰ ਹੀ ਛੱਡ ਕੇ ਜਾਈਏ ਯਾਰ, ਫਿੱਟੇ ਲਾਹਨਤ ਸਾਡੇ ਬਾਈ।
ਤੇ ਜੇ ਆਪਾਂ ਇਹਨੂੰ ਪ੍ਰੋਸੈਸ ਕਰਕੇ ਪਾਊਡਰ ਬਣਾ ਕੇ ਵੇਚੀਏ ਤਾਂ ਫੇਰ ਇਹ ਸਾਢੇ ਚਾਰ ਲੱਖ ਪਾਰ ਕਰ ਜੂ?
ਹਾਂਜੀ ਹਾਂ ਬਾਈ, ਦੇਖ ਲਓ ਫਿਰ ਉੱਦਾਂ ਨਾ ਇਹ ਸੌ ਤੋਂ ਇੱਕ ਸੌ ਵੀਹ, ਇੱਕ ਸੌ ਤੀਹ ਕੁਇੰਟਲ, ਸਵਾ ਕੁ ਸੌ ਕੁਇੰਟਲ, ਇੱਕ ਸੌ ਦਸ, ਇੱਕ ਸੌ ਵੀਹ ਕੁਇੰਟਲ ਹੁੰਦੀ ਆ ਕਿੱਲੇ 'ਚੋਂ ਜੇ ਐਂ ਦੇਖੀਏ ਗੰਢੀਆਂ, ਠੀਕ ਹੈ ਜੀ।
ਜੀ
ਜੇ ਉਦੋਂ ਬਾਅਦ ਆਪਾਂ ਉਬਾਲ ਕੇ ਇਹਨੂੰ ਸੁਕਾ ਲਈਏ ਤਾਂ ਉਹਦਾ ਅੱਸੀ ਪਰਸੈਂਟ ਉੱਡ ਜਾਂਦਾ, ਯਾਨੀ ਚੌਥਾ ਪੰਜਵਾਂ ਹਿੱਸਾ ਰਹਿ ਜਾਂਦਾ।
ਜੀ ਜੀ ਅੱਛਾ ਜੀ
ਮੰਨ ਲਓ ਸੌ ਕੁਇੰਟਲ ਆਈਡੀਆ ਲਾ ਲਓ ਤਾਂ ਪੱਚੀ ਕੁਇੰਟਲ ਰਹਿ ਜਾਂਦੀ ਆ, ਠੀਕ ਹੈ ਜੀ।
ਜੀ ਜੀ ਜੀ
ਫਿਰ ਆਪਾਂ ਉਹ ਪੀਸ ਲਈ ਮੰਨ ਲਓ, ਠੀਕ ਹੈ ਜੀ, ਤੇ ਫਿਰ ਆਈਡੀਆ ਢਾਈ ਸੌ ਰੁਪਏ ਕਿੱਲੋ ਵਿਕਦੀ ਆ ਇਹ, ਜੇ ਪਿਓਰ ਆਪਾਂ ਘਰ ਦੀ ਦਿੰਦੇ ਆ, ਢਾਈ ਸੌ ਨੂੰ ਖੜਦੀ ਨਹੀਂ ਮਤਲਬ, ਕਿਉਂਕਿ ਬਾਈ ਲੋਕਾਂ ਕੋਲੇ ਪੈਸੇ ਲਾਉਣ ਨੂੰ ਲੋਕ ਰਾਜੀ ਨੇ, ਪਰ ਪਿਓਰ ਚੀਜ਼ ਨਹੀਂ ਮਿਲ ਰਹੀ, ਚਾਹੇ ਹਲਦੀ ਆ ਚਾਹੇ ਦੁੱਧ ਆ।
ਜੀ ਜੀ।
ਅਗਲਾ ਕਹਿੰਦਾ ਬਾਈ ਚਾਹੇ ਸਾਨੂੰ ਦੁੱਧ ਆ ਜਿਵੇਂ ਅੱਸੀ ਰੁਪਏ ਦੇ ਦਿਓ, ਹਲਦੀ ਆ ਚਾਹੇ ਤਿੰਨ ਸੌ ਰੁਪਏ ਦੇ ਦਿਓ, ਪਰ ਹੋਵੇ ਪਿਓਰ, ਕਿਤੇ ਪਿਓਰ ਦਾ ਇਕੱਲਾ ਨਾਂ ਨਾ ਹੋਵੇ, ਸੱਚੀ ਪਿਓਰ ਹੋਵੇ, ਹਨਾ।
ਹਾਂ ਹਾਂ
ਤੇ ਮੰਨ ਲਓ ਵੀ ਢਾਈ ਸੌ ਰੁਪਏ ਜੇ ਆਪਾਂ ਦਿੰਨੇ ਆ, ਆਪਣੇ ਕੋਲੇ ਪੱਚੀ ਕੁਇੰਟਲ ਵੀ ਆ, ਆਈਡੀਆ ਲਾ ਲਓ ਤੁਸੀਂ, ਤਾਂ ਫਿਰ ਉਹ ਹਿਸਾਬ ਨਾਲ ਵੀ ਜੇ ਪਾਊਡਰ ਵੇਚਦੇ ਆ ਤਾਂ ਛੇ ਤੋਂ ਸੱਤ ਲੱਖ ਰੁਪਏ ਦਾ ਹੋ ਜਾਂਦਾ।
ਹੂੰ
ਪਰ ਉਹ 'ਚ ਥੋੜ੍ਹੀ ਉਹੀ ਉਬਾਲਣ ਵਾਲੀ, ਪੀਸਣ ਵਾਲੀ ਮਿਹਨਤ ਆ ਜਾਂਦੀ ਆ।
ਹਾਂ, ਉਹ ਚਾਰ ਕੁਇੰਟਲ ਉਹ ਚੋਂ ਵੀ ਉੱਡੂਗਾ, ਉਹ ਦੂਜੂ ਉੱਡੂਗਾ, ਮਿਹਨਤ ਜ਼ਰੂਰ।
ਹਾਂ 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 ਬਸ ਬਸ ਜੇ ਆਪਾਂ ਮੋਟਾ ਮੋਟਾ ਗੰਢੀ ਵੇਚਣੀ ਆ ਫਿਰ ਉਹੀ ਤਿੰਨ ਕੁ ਲੱਖ ਦੀ ਮੰਨ ਕੇ ਚੱਲੋ।
ਠੀਕ ਆ।
ਪਰ ਜੇ ਆਪਾਂ ਇਹ ਕੰਮ ਅੱਗੇ ਵਧਾਉਣਾ ਗਾ, ਇਹ ਪਰਮਾਨੈਂਟ ਰੱਖਣਾ, ਫਿਰ ਬਾਈ ਪ੍ਰੋਸੈਸ ਕਰਕੇ ਵੇਚਣ ਦਾ ਹੀ ਫਾਇਦਾ, ਫਿਰ ਗੰਢੀ ਦਾ ਨਹੀਂ।
ਇੱਕ ਹਲਦੀ ਬਾਰੇ ਮੈਨੂੰ ਹੋਰ ਜਾਣਕਾਰੀ ਦਿਓ। ਹਲਦੀ ਪੱਟ ਲਈ, ਇਹ ਹੁਣ ਆਪਾਂ ਨੂੰ ਤੁਰੰਤ ਹੀ ਸੇਲ ਕਰਨੀ ਪਊਗੀ ਜਾਂ ਆਪਾਂ ਰੋਕ ਸਕਦੇ ਹਾਂ ਵੀ ਹਜੇ ਰੇਟ ਆ ਲੈਣ ਦੇ, ਇਹਨੂੰ ਖਰਾਬ ਨਹੀਂ ਹੁੰਦੀ ਫਸਲ?
ਹਾਂਜੀ। ਨਹੀਂ ਬਾਈ, ਗੱਲ ਆਇਆ ਜੇ ਆਪਾਂ ਪੱਟ ਲਈ ਹਲਦੀ, ਠੀਕ ਹੈ ਜੀ, ਜੇ ਆਪਾਂ ਗੰਢੀ ਵੇਚਣੀ ਫਿਰ ਤਾਂ ਤੁਰੰਤ ਸੇਲ ਕਰਨ 'ਚ ਹੀ ਫਾਇਦਾ, ਕਿਉਂਕਿ ਫਿਰ ਇਹਦਾ weight ਘੱਟ ਜਾਂਦਾ ਸੁੱਕ ਕੇ, ਠੀਕ ਹੈ ਜੀ।
ਜੀ ਹਾਂ, ਮੋਇਸਚਰ ਉੱਡੂਗੀ ਜੀ।
ਹਾਂਜੀ ਹਾਂਜੀ ਉੱਡੂਗਾ ਆਪਾਂ ਨੂੰ ਪਤਾ।
ਹੂੰ
ਤੇ ਜੇ ਆਪਾਂ ਨੂੰ ਉਬਾਲ ਕੇ ਰੱਖਣੀ ਆ ਫਿਰ ਜਿੰਨਾ ਚਿਰ ਮਰਜ਼ੀ ਰੱਖ ਲਓ, ਫਿਰ ਮਤਲਬ ਜਿੰਨੀ ਨਾ ਨਾ ਉਬਾਲ ਕੇ ਨਹੀਂ ਖਰਾਬ ਹੁੰਦੀ।
ਹੂੰ ਖਰਾਬ ਨਹੀਂ ਹੁੰਦੀ
ਉਬਾਲ ਕੇ ਆਪਾਂ ਧੁੱਪੇ ਸੁਕਾ ਲਈ, ਫਿਰ ਇਹਨੇ ਜਿੱਦਾਂ ਪੱਥਰ ਵਾਂਗੂ ਏਡੇ ਏਡੇ ਬਣ ਜਾਂਦੀਆਂ ਨੇ ਗੰਢੀਆਂ ਬਰੀਕ ਬਰੀਕ, ਹਨਾ।
ਜੀ, ਮੈਂ ਸਮਝ ਗਿਆ। ਹਾਂ,
ਤੇ ਫਿਰ ਜਦੋਂ ਵੀ ਜਿੰਨੀ ਕਿਸੇ ਨੂੰ ਲੋੜ ਆ ਮੂਹਰੇ ਚਾਹੀਦੀ ਆ, ਹਨਾ, ਤੇ ਉਨੀ ਪੰਜ ਚਾਰ ਕੁਇੰਟਲ ਪੀਸ ਕੇ ਪਾਊਡਰ ਪਾਊਡਰ ਬਣਾ ਲਓ।
ਹੂੰ ਪੱਟ ਕੇ ਦਿਖਾਓਗੇ ਮਾੜੀ ਜੀ ਮੈਨੂੰ?
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ
ਲਿਆਇਓ ਕਸਗਾ, ਲਿਆਈ ਵੱਡੇ ਬਾਈ ਚੱਕ ਕੇ। ਤੇ ਤੁਸੀਂ ਬੀਜੀ ਆ ਆਰਗੈਨਿਕ, ਆਰਗੈਨਿਕ ਦੇ ਵਿੱਚ ਰੂੜੀ ਦਾ ਰੇਹ ਪਾਤਾ ਤੇ ਇਹਨੂੰ ਗੰਢੀਆਂ ਲਾਤੀਆਂ, ਬੈੱਡ ਬਣਾ ਤੇ ਗੰਢੀਆਂ ਲਾਤੀਆਂ।
ਹਾਂਜੀ ਵੀਰੇ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ ਹਾਂਜੀ। ਗੜਾਈ ਕਰਤੀ ਵੀਰੇ।
ਉਦੋਂ ਬਾਅਦ ਕੱਖ ਕੱਖਾਂ ਕੱਖਾਂ ਤੋਂ ਕੀ ਕੀਤਾ?
ਨਹੀਂ ਵੀਰੇ, ਗੜਾਈ ਕੀਤੀ ਆਪਾਂ, ਕੋਈ ਸਪਰੇਅ ਵਗੈਰਾ ਕੁਛ ਨਹੀਂ, ਨਾ ਨਾ ਅੱਜ ਬਿਲਕੁਲ ਵੀ ਨਹੀਂ।
ਕੱਖਾਂ ਤੋਂ ਵੀ ਕੋਈ ਸਪਰੇਅ ਨਹੀਂ ਕੀਤੀ
ਪਹਿਲਾਂ ਨਾ ਜਦੋਂ ਗੰਢੀਆਂ ਲਾ ਕੇ ਆਪਾਂ ਬੈੱਡ ਬਣਾਇਆ, ਉੱਪਰ ਆਪਾਂ ਇਹਦੇ ਪਰਾਲੀ ਪਾਈ।
ਜੀ। ਜੀ ਅੱਛਾ
ਪਰਾਲੀ ਸਾਡੀ ਹੁਣ ਵੀ ਪਈ ਆ, ਦੇਖੋ ਅਗਲੇ ਸਾਲ ਲਈ ਧਰੀ ਪਈ ਆ।
ਜੀ ਜੀ
ਉਹ ਪਰਾਲੀ ਤਾਂ ਪਾਈ ਵੀ ਇੱਕ ਤਾਂ ਇਹ ਥੱਲੋਂ ਨਮੀ ਰਹੇ,
ਜੀ ਜੀ। ਇੱਧਰ ਹੀ ਆ ਜਾਓ ਚਾਚਾ ਜੀ, ਇੱਥੇ ਹੀ ਪੱਟ ਲੈਣੇ, ਆ ਜਾਓ ਆ ਜਾਓ।
ਵੀ ਵੀ ਛੇਤੀ ਹਾਰਡ ਨਾ ਹੋਵੇ ਬੈੱਡ, ਤੇ ਇੱਕ ਵੀ ਕੱਖ ਨਾ ਹੋਣ।
ਅੱਛਾ ਜੀ,
ਚਲੋ ਕੱਖਾਂ ਦਾ ਕਾਫੀ ਹੱਦ ਤੱਕ ਉਹਦੇ ਨਾਲ ਬਚਾ ਰਿਹਾ।
ਹਾਂ ਜੀ।
ਤੇ
ਤਾਂ ਆਪਾਂ ਤਾਂ ਦੇਖਣਾ ਹੀ ਜੀ।
ਜਦੋਂ ਹੋਏ ਮਾੜੇ ਮੋਟੇ
ਜੀ, ਆ ਪਈ ਆ। ਹਾਂ,
ਜਦੋਂ ਹੋਏ ਬਾਈ ਫਿਰ ਆਪਾਂ ਉਹ ਗੜਾਈ ਕਰੀ ਆ, ਕੋਈ ਜਿਵੇਂ ਕਹਦੇ ਵੀ ਰੇਹ ਸਪਰੇਅ ਨਹੀਂ ਯੂਜ਼ ਕੀਤੀ ਆਪਾਂ ਇਹਦੇ।
ਖਜੂਰਾਂ ਵਰਗੀ ਆ ਹਨਾ ਸੁੱਖਿਆ ਓਏ। ਹੈਂ
ਬਾਈ ਇਹਦਾ ਰੰਗ ਮੈਂ ਕਹਿਣਾ ਤੁਹਾਡੇ ਹੱਥਾਂ ਨੂੰ ਮੈਂ ਲਾ ਦਾਂ ਨਾ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜੇ ਪੰਜ ਸੱਤ ਦਿਨ ਲੈ ਗਿਆ ਮੈਨੂੰ ਕਹਿ ਦਿਓ।
ਹੂੰ ਹੂੰ ਅੱਛਾ, ਹਾਂ ਹਾਂ, ਉਹ ਉਹ ਮੈਨੂੰ ਦੱਸੀ ਚੱਲਿਓ ਗੱਲ।
ਆਹ ਹੱਥ ਨਾ ਆਹ ਦੇਖੋ ਰੰਗ
ਹਾਂ, ਉਹ ਪਰਮਾਨੈਂਟ ਹੀ ਰੰਗ ਚੜ ਜਾਣਾ ਉਹਦੇ।
ਪਰਮਾਨੈਂਟ ਹੀ ਚੜ ਜਾਣਾ। ਹਾਂ ਹਾਂ ਬਾਈ, ਕੋਈ ਇਹ ਲੁਧਿਆਣੇ ਪੀ ਏ ਯੂ ਦਾ ਬੀ ਆ ਇਹ, ਪੰਜਾਬ ਜ਼ੀਰੋ ਟੂ, ਕੋਈ ਐਵੇਂ ਨਹੀਂ ਹੈਗੀ ਗੱਲ।
ਹੂੰ ਜੀ।
ਤੇ ਪੂਰੀ ਆਪਣੀ ਬਿਉਂਤ ਨਾਲ ਲਾਈ ਵੀ ਆ ਚੀਜ਼ ਪੂਰੀ, ਪਹਿਲਾਂ ਨੌਲੇਜ ਲੈ ਕੇ ਗੱਲ ਤੋਂ।
ਆਹ ਅਸਲ ਹੁਣ ਮੈਨੂੰ ਨੌਲੇਜ ਦਿਓ।
ਹਾਂਜੀ
ਤੁਸੀਂ ਲਾਤਾ ਲਾ ਕੇ ਪਰਾਲੀ ਲਾਤੀ, ਇਹ ਪੈਦਾ ਹੋ ਗਈ।
ਹਾਂਜੀ, ਪਰਾਲੀ ਵਿਛਾਤੀ ਉੱਪਰ ਬਿਲਕੁਲ ਜੀ।
ਪੈਦਾ ਹੋਣ ਤੋਂ ਬਾਅਦ ਇਹਨੂੰ ਰੋਗ ਕੀ ਕੀ ਆਏ?
ਰੋਗ ਵੀਰੇ ਲੋਕ ਕਹਿ ਦਿੰਦੇ ਆ ਵੀ ਇਹਨੂੰ ਸੁੰਡੀ ਪੈਂਦੀ ਆ, ਆ ਮੋਸਟਲੀ ਤੁਸੀਂ ਹੋਰ ਵੀ ਕਿਸੇ ਤੋਂ ਮਤਲਬ ਸੁਣੋਗੇ ਜਿਹਦੇ ਹਲਦੀ ਲਾਈ ਆ, ਪਰ ਹਲਦੀ ਇਹੀ ਜਿਹੀ ਚੀਜ਼ ਆ ਇਹ ਆਪਣੇ ਆਪ ਦੇ ਵਿੱਚ ਵੀ ਇਹਨੂੰ ਕੋਈ ਮਰਜ਼ੀ ਰੋਗ ਪੈ ਜੇ ਇਹ ਆਪਣੇ ਆਪ ਰਿਕਵਰ ਕਰ ਜਾਂਦੀ ਆ।
ਜੀ ਜੀ। ਹੂੰ
ਸੁੰਡੀ ਇਹਨੂੰ ਇੱਕ ਦੋ ਵਾਰ ਪਈ ਮਾੜੀ ਮੋਟੀ, ਸਾਨੂੰ ਬਹੁਤ ਲੋਕਾਂ ਨੇ ਕਿਹਾ ਸਪਰੇਅ ਕਰ ਦਿਓ, ਉਹਦੇ ਨਾਲ ਤਾਂ ਕੁਛ ਨਹੀਂ ਹੁੰਦਾ, ਉਹ ਤਾਂ ਲਾਈਟ ਸਪਰੇਅ ਆ।
ਅੱਛਾ, ਇਹ ਤਾਂ ਹੂੰ ਹੂੰ
ਮੈਂ ਕਿਹਾ ਯਾਰ ਜੇ ਸੁੰਡੀ ਵਾਲੀ ਕਰਤੀ ਨਾ ਫਿਰ ਕੱਲ੍ਹ ਨੂੰ ਹਿੱਕ ਥਾਪਣ ਜੋਗੇ ਨਹੀਂ ਰਹਿਣੀ ਵੀ ਔਰਗੈਨਿਕ।
ਹੂੰ ਫਿਰ ਮੱਲਾਂ ਵਾਲੀ ਗੱਲ ਹੀ ਨਹੀਂ ਰਹਿਣੀ ਜਿਹੜੀ ਮੱਲਾਂ 'ਚ ਹੁੰਦੀ ਆ।
ਆਏਂ ਆ ਨਾ ਬਾਈ, ਆਪਾਂ ਫੜਾਂ ਮਾਰੀ ਜਾਈਏ, ਕੋਈ ਬੰਦਾ ਆ ਕੇ ਆਪਾਂ ਨੂੰ ਟਾਰਗੇਟ ਕਰ ਜੇ ਸਾਲਾ, ਉੱਥੇ ਨਾ ਫਿਰ ਬੜੀ ਆਪਦੇ ਆਪ ਨੂੰ ਆਪਾਂ ਬਾਈ ਜਿਵੇਂ ਕਹਿੰਦੇ ਆ ਵੀ ਕਹਿਣੀ ਤੇ ਕਰਨੀ ਦੇ ਪੂਰੇ ਜੇ ਬੰਦੇ ਆ, ਵੀ ਜਿਹੜੀ ਗੱਲ ਹੈਗੀ ਆ ਤਾਂ ਪਿਓਰ ਆ, ਉਹਦੇ ਵਿੱਚ ਕੋਈ ਨਕਲੀ ਗੱਲ ਨਹੀਂ ਹੈਗੀ ਵੀ ਫਿਰ ਕੋਈ ਬਿਲਕੁਲ ਵੀ ਨਹੀਂ ਬਾਈ।
ਹੂੰ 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 ਹਾਂ, ਫਿਰ ਕੀਤੀ ਹੋਈ ਨਹੀਂ। ਨਹੀਂ, ਫਿਰ ਇਹਦਾ ਮਤਲਬ ਤਾਂ ਇਹ ਹੈ ਵੀ ਤੇ ਪਾਣੀ ਬਾਈ ਇਹਨੂੰ ਕਿੰਨੇ ਕੁ ਲੱਗੇ ਗਰਮੀਆਂ 'ਚ, ਕਿੰਨੇ ਕੁ ਲੱਗੇ ਸਿਆਲਾਂ 'ਚ, ਕਿੰਨੇ ਕੁ ਲੱਗੇ?
ਸਿਆਲਾਂ 'ਚ ਤਾਂ ਬਾਈ ਇਹਨੂੰ ਬਹੁਤ ਘੱਟ, ਸਿਆਲਾਂ 'ਚ ਤਾਂ ਕੀ ਆ ਕੋਈ ਪੰਦਰਾਂ ਦਿਨਾਂ ਬਾਅਦ, ਠੀਕ ਹੈ ਜੀ।
ਜੀ। ਹੂੰ
ਗਰਮੀਆਂ 'ਚ ਐਂ ਜੇ ਹੁੰਦਾ ਬਸ ਵੀ ਹਾਰਡ ਨਾ ਹੋਵੇ ਬੈੱਡ, ਉੱਦਾਂ ਕੋਈ ਚੱਕਰ ਨਹੀਂ।
ਜੀ
ਉਹ ਜ਼ਮੀਨ ਦੇ ਹਿਸਾਬ 'ਤੇ ਆ, ਜੇ ਜ਼ਮੀਨ ਕਈਆਂ ਦੀ ਰੇਤੇ ਵਾਲੀ ਹੁੰਦੀ ਆ ਅਤੇ ਉੱਥੇ ਤਾਂ ਪਾਣੀ ਗਰਮੀਆਂ 'ਚ ਮੰਨ ਲਓ ਤੀਜੇ ਚੌਥੇ ਦਿਨ ਵੀ ਲੱਗ ਜਾਂਦਾ।
ਜੀ
ਜਿਵੇਂ ਆਪਣੀ ਜ਼ਮੀਨ ਠੀਕ ਆ, ਇਹ ਇੰਨਾ ਡੇਕ ਡਾਕਰ ਆਣਾ ਰੇਤੇ ਵਾਲੀ ਵਧੀਆ ਤਕੜੀ ਜ਼ਮੀਨ ਆ।
ਜੀ ਜੀ ਹੂੰ
ਇੱਥੇ ਮੌਸਮ 'ਤੇ ਡਿਪੈਂਡ ਕਰਦਾ, ਜੇ ਧੁੱਪ ਧੱਪ ਘੱਟ ਨਿਕਲੇ ਫਿਰ ਤਾਂ
ਤੇ ਇਹਨੂੰ ਪੱਟਾਂਗੇ ਕਾਹਦੇ ਨਾਲ? ਕਸੀਆਂ ਨਾਲ ਪੱਟਾਂਗੇ, ਕਿਵੇਂ ਕ ਪੱਟਾਂਗੇ?
ਨਹੀਂ ਬਾਈ। ਇਹਦਾ ਆਪਣਾ ਰੋਲਰ ਜਿਹਾ ਆਉਂਦਾ ਹੈਗਾ ਆਪਣਾ, ਜਿਹਦੇ ਨਾਲ ਆਲੂ ਪੱਟਦੇ ਆ।
ਅੱਛਾ ਜੀ, ਉਹੀ ਪੱਟ ਦੂਗਾ।
ਹਾਂਜੀ ਹਾਂਜੀ, ਉਹਦੇ ਨਾਲ ਪੱਟ ਦਾਂਗੇ। ਗੱਲਾਂ ਬਾਈ ਕਈ ਨੇ, ਜਦੋਂ ਆਪਾਂ ਲਾਈ ਆ ਨਾ ਇਹ, ਆਪਾਂ ਲੇਬਰ ਲਈ ਪਿੰਡ ਚੋਂ, ਆਪਣੀਆਂ ਬੀਬੀਆਂ ਸੀਗੀਆਂ ਭੈਣਾਂ ਆਪਣੀਆਂ, ਚਾਰ ਪੰਜ ਜਾਣੀਆਂ ਸੀ, ਉਹਨਾਂ ਦੇ ਲੱਗ ਗਏ ਮੈਂ ਕਹਿਣਾ ਦਸ ਦਿਨ ਲੱਗ ਗਏ ਲਾਉਣ 'ਤੇ, ਸੱਤ ਅੱਠ ਦਿਨ
ਜੀ ਜੀ ਜੀ। ਅੱਛਾ, ਇੱਕ ਕਿੱਲਾ।
ਹਾਂ ਲੱਗ ਕੇ ਰੋਜ਼ ਮਤਲਬ ਲਾਉਂਦੀਆਂ ਸੀ ਵਿਚਾਰੀਆਂ ਆਪਦੀਆਂ।
ਹੂੰ
ਅਤੇ ਹੁਣ ਪੱਟਣ 'ਤੇ ਉਸ ਤੋਂ ਵੀ ਵੱਧ ਲੱਗਣਗੇ। ਮੈਂ ਬਾਈ ਇਹ ਕਹਿਣਾ ਵੀ ਯਾਰ ਚਲੋ ਕੰਮ ਆਪਣਾ ਤਾਂ ਜਿਹੜਾ ਹੈਗਾ ਹੈਗਾ, ਪਿੰਡ 'ਚ ਵੀ ਯਾਰ ਜੇ ਆਪਾਂ ਕੰਮ ਕਰੀਏ ਬੜਾ ਰੁਜ਼ਗਾਰ ਮਿਲਦਾ ਬੀਬੀਆਂ ਭੈਣਾਂ ਨੂੰ ਲਾਲਾ ਹਨਾ।
ਹੂੰ ਵਾਹ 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 ਵਾਹ, ਬਹੁਤ ਵੱਡੀ ਗੱਲ ਆ।
ਅਤੇ ਆਪਣਾ ਤੁਹਾਨੂੰ ਪਤਾ ਪਿੰਡ ਨਾਲ ਆ ਜਮਾ ਇੱਕ ਕਿੱਲੇ ਦੀ ਵਾਹੀ ਆ, ਅਤੇ ਉਹਨਾਂ ਨੂੰ ਵੀ ਬਹੁਤ ਉਹ ਵਿਚਾਰੀਆਂ ਹੁਣ ਵੀ ਮੈਨੂੰ ਕਹਿੰਦੀਆਂ ਸੁਖਦੀਪ ਕਦੋਂ ਕੁ ਪੱਟਣੀ ਹਲਦੀ, ਮੈਂ ਕਿਹਾ ਕੋਈ ਨਹੀਂ ਬੀਬੀ ਦੱਸਾਂਗੇ ਤੁਹਾਨੂੰ ਹਨਾ।
ਹਾਂ, ਨਹੀਂ ਨਹੀਂ ਸੁੱਖੇ, ਇੱਕ ਗੱਲ ਹੋਰ ਸੋਚਣ ਵਾਲੀ ਆ।
ਵੀ ਜੇ ਆਪਾਂ ਕਹਿ ਦਈਏ ਵੀ ਮੇਰੇ ਘਰ ਦੇ ਚਾਰ ਨਿਆਣੇ ਬੇਰੁਜ਼ਗਾਰ ਫਿਰਦੇ ਆ, ਤਾਂ ਜੇ ਅਸੀਂ ਚਾਰ ਜਣੇ ਇਕੱਠੇ ਹੋ ਕੇ ਚੁਗਣ ਲੱਗ ਜਾਈਏ ਤਾਂ ਸਾਡਾ ਘਰ ਦਾ ਰੁਜ਼ਗਾਰ ਤਾਂ ਹੈਗਾ ਹੀ ਆ।
ਬਸ ਬਸ ਬਸ, ਬਿਲਕੁਲ ਬਾਈ, ਬਿਲਕੁਲ ਬਿਲਕੁਲ
ਜੇ ਚਲੋ ਜੇ ਮੰਨ ਲਓ ਵੀ ਆਪਾਂ ਕਹਿੰਦੇ ਲੇਬਰ ਦੀ ਪ੍ਰੋਬਲਮ ਆ, ਜੇ ਅਸੀਂ ਦਸ ਜੀ ਆ, ਸਾਡੀ ਆਪ ਦੀ ਸਾਨੂੰ ਆਪ ਸੁੱਖੇ ਆਦਤ ਆ।
ਬਿਲਕੁਲ ਬਾਈ।
ਜਦੋਂ ਹੁਣ ਅਸੀਂ ਆਲੂ ਪੱਟਣੇ ਆ, ਸਾਡੀਆਂ ਬੁੜੀਆਂ ਨੇ, ਸਾਡੇ ਜਵਾਕਾਂ ਨੇ, ਸਾਰਿਆਂ ਨੇ ਲਾ ਕੇ ਆਪ ਝੁੱਟੀ ਲਾਉਣੀ ਆ ਨਾਲ।
ਮੈਂ ਉਹਨਾਂ ਨੂੰ ਹੱਸਦਾ ਹੁੰਨਾ, ਮੈਂ ਕਿਹਾ ਕੋਈ ਨਾ ਅਗਲੇ ਸਾਲ ਆਪਾਂ ਰੁਜ਼ਗਾਰ ਵਾਧੂ ਕਰ ਦਾਂਗੇ, ਚਾਰ ਕਿੱਲੇ ਲਾ ਦਾਂਗੇ ਤੁਹਾਡੇ ਲਈ। ਉਹ ਮੈਨੂੰ ਪੁੱਛਦੀਆਂ ਰਹਿੰਦੀਆਂ ਵਿਚਾਰੀਆਂ ਵੀ ਹੋਰ ਹਨਾ।
ਹਾਂ।
ਮੈਂ ਤਾਂ ਵੀਰੇ ਇਸ ਵਾਰ ਗੰਨਾ ਵੀ ਲਾਉਣਾ ਸੀ, ਮੈਨੂੰ ਬੀਜ ਨਹੀਂ ਮਿਲਿਆ ਆਰਗੈਨਿਕ ਗੰਨਾ ਲਾਉਣਾ ਸੀ ਮੈਂ ਇਸ ਵਾਰ।
ਹੂੰ ਹੂੰ
ਮੈਂ ਕਿਹਾ ਚਲੋ ਜੇ ਜ਼ਿਆਦਾ ਨਹੀਂ ਦੋ ਤਿੰਨ ਕੁ ਵਿੱਘੇ ਲਾ ਲਈਏ ਪਹਿਲਾਂ
ਕਿੰਨਾ ਕੁ ਬੀ ਪੈ ਜਾਂਦਾ ਬਾਈ, ਕਿੰਨੇ ਕੁ ਦਾ ਬੀ ਪੈ ਜਾਂਦਾ ਮੁੱਲ ਦੇ ਹਿਸਾਬ ਨਾਲ, ਜੇ ਮੰਨ ਲਓ ਤੇਰੇ ਤੋਂ ਕੋਈ ਹੁਣ ਬੀ ਲੈਂਦਾ?
ਹਲਦੀ ਦਾ ਬਾਈ। ਹਾਂਜੀ ਵੀਰੇ, ਇਹ ਆਮ ਵੀਰੇ ਹਲਦੀ ਦੇ ਬੀਜ ਦਾ ਜਿਹੜਾ ਰੇਟ ਆ, ਇਹਨੂੰ ਆਪਾਂ ਫਿੰਗਰ ਕਹਿ ਦਿੰਦੇ ਆ ਨਾ ਜਿਹਨੂੰ, ਇਹ ਫਿੰਗਰ ਹੁੰਦੀ ਆ, ਜਿਵੇਂ ਆਹ ਚੀਜ਼ ਯੂਜ਼ ਹੁੰਦੀ ਆ ਬੀਜ ਮੋਸਟਲੀ।
ਹਾਂ ਜੀ ਜੀ। ਪ੍ਰੀਤ ਆਸੇ ਮਾੜਾ ਜਿਹਾ ਦਿਖਾਈ ਉਰੇ ਆ ਕੇ ਪੁੱਤ। ਹਾਂ, ਬਾਪੂ ਨੇ ਪੱਟ ਲਿਆ, ਪੰਗਾ ਲੈ ਲਿਆ ਸੀ।
ਆਹ ਦੇਖੋ ਵੀਰੇ, ਮੋਸਟਲੀ ਨਾ ਬੀਜ ਆਹ ਚੀਜ਼ ਯੂਜ਼ ਹੁੰਦੀ ਆ, ਇਹਨੂੰ ਫਿੰਗਰ ਕਹਿ ਦਿੰਦੇ ਆਪਾਂ, ਠੀਕ ਆ ਜੀ।
ਅੱਛਾ ਜੀ,
ਇਹਦਾ ਰੇਟ ਹੁੰਦਾ ਜ਼ਿਆਦਾ, ਤੇ ਜੇ ਆਪਾਂ ਇਦਾਂ ਹੀ ਵੇਚਣੀ ਆ ਇਹਦਾ ਹੁੰਦਾ ਘੱਟ, ਜਿਹੜਾ ਵਿਚਾਲੇ ਆਉਂਦਾ ਆਹ, ਠੀਕ ਆ ਜੀ। ਆ ਫਿੰਗਰਾਂ ਦਾ ਰੇਟ ਵੱਧ ਹੁੰਦਾ।
ਅੱਛਾ ਜੀ।
ਇਹ ਐਵੇਂ ਲੱਗਦੀ ਆ ਬਸ, ਇਹਨੂੰ ਐ ਥੱਲੇ ਵਸਾ ਕੇ ਉੱਪਰ ਥੋੜੀ ਜਿਹੀ ਮਿੱਟੀ ਪਾ ਦਿਓ, ਅੱਧਾ ਕੁ ਇੰਚ ਡੂੰਘੀ, ਫਿਰ ਐ ਦੇਖੋ ਇਹ 'ਚ ਕਿੰਨੇ ਉਹ ਨੇ ਮੂੰਹ ਨੇ ਜਿੱਥੋਂ ਫੁੱਟਣਾ ਇਹਨੇ, ਜਿੱਥੋਂ ਵੀ ਜੀ ਕਰੇ ਫੁੱਟ ਜਾਂਦੀ ਆ।
ਹੂੰ ਹੂੰ
ਇਹਦਾ ਰੇਟ ਵੀਰੇ ਆਮ ਚੱਲਦਾ ਪੰਜਾਹ ਤੋਂ ਸੱਠ ਰੁਪਏ ਕਿਲੋ ਇਹਦਾ, ਠੀਕ ਆ।
ਅੱਛਾ ਜੀ। ਹੂੰ
ਤੇ ਇਹ ਮੰਨ ਕੇ ਚੱਲੋ ਵੀ ਕਿੱਲੇ 'ਚ ਪੰਜ ਕੁਇੰਟਲ ਬੀਜ ਪੈ ਜਾਂਦਾ। ਜੇ ਪੰਜਾਹ ਰੁਪਏ ਲਾਈਏ ਆਪਾਂ ਤਾਂ ਐ ਮੰਨ ਲਓ ਪੱਚੀ ਹਜ਼ਾਰ ਦਾ ਬੀਜ ਪੈ ਗਿਆ ਕਿੱਲੇ ਦਾ, ਸੱਠ ਰੁਪਏ ਲਾਈਏ ਤਾਂ ਤੀਹ ਹਜ਼ਾਰ ਦਾ ਪੈ ਗਿਆ, ਹਨਾ।
ਅੱਛਾ ਜੀ। ਅੱਛਾ, ਪੱਚੀ ਜੀ। ਹੂੰ
ਤੇ ਉਹ ਬੰਦੇ ਤੇ ਡਿਪੈਂਡ ਕਰਦਾ ਮੂਹਰਲੇ ਤੇ ਵੀ ਉਹਨੂੰ ਕੀ ਆਰਗੈਨਿਕ ਲਾਈਏ ਜਾਂ ਉਹਦੀ ਬੀਜ ਦੀ ਕੁਆਲਿਟੀ ਕਿਹੀ ਜਿਹੀ ਆ, ਉਸ ਹਿਸਾਬ ਨਾਲ ਰੇਟ ਆ, ਹਨਾ।
ਹੂੰ
ਤੇ ਆਪਣਾ ਮੰਨ ਲਓ ਇਹ ਪੰਜ ਕੁਇੰਟਲ ਬੀਜ ਪਿਆ ਸੀਗਾ ਕਿੱਲੇ 'ਚ ਉਦੋਂ।
ਹੂੰ
ਤੇ ਲਾਸਟ ਈਅਰ ਆਪਾਂ ਇਹ ਪਿਛਲੇ ਸਾਲ ਵੈਸੇ ਥੋੜ੍ਹਾ ਲੇਟ ਹੋ ਗਈ ਸੀ, ਅਪ੍ਰੈਲ 'ਚ ਲਾਈ ਸੀ, ਉਹ ਤਾਂ ਮਾਰਚ 'ਚ ਸਹੀ ਹੈ ਇਹਦਾ ਟਾਈਮ।
ਹੂੰ ਹੂੰ ਅੱਛਾ, ਇਹ ਇਹ ਅਪ੍ਰੈਲ ਚ ਲਾਈ ਸੀ ਤਾਂ ਵੀ ਵਧੀਆ ਹੋ ਗਈ
ਹਾਂ ਵੀਰੇ, ਹਾਂ ਹਾਂ ਪੂਰੀ। ਹੁਣ ਮੰਨ ਲਓ ਇੱਕ ਮਹੀਨੇ ਡੇਢ ਮਹੀਨੇ ਤੱਕ ਆਪਾਂ ਇਹ ਪੱਟ ਲੈਣੀ ਆ।
ਜੀ।
ਹੁਣ ਮੰਨ ਲਓ ਉੱਪਰੋਂ ਤਾਂ ਇਹਦੀ ਇੱਕ ਤਰ੍ਹਾਂ ਦੀ ਖਤਮ ਹੋ ਗਈ ਹਰਿਆਲੀ ਜਮਾ, ਹੁਣ ਇਹਨੇ ਨੀਚੋਂ ਰੰਗ ਬਣਾਉਣਾ ਆ। ਤਾਂ ਜੇ ਆ ਦੇਖੋ ਰੰਗ ਤੁਹਾਨੂੰ ਮੈਂ ਦੱਸਿਆ ਸੀ ਨਾ ਵੀਰੇ, ਆ ਦੇਖੋ, ਤਾਂ ਮੈਂ ਤਾਂ ਵੈਸੇ ਹੀ ਲਾਇਆ ਸੀ।
ਹੂੰ ਹੂੰ ਹੂੰ
ਆ ਦੇਖ ਲਓ ਇਹਨੂੰ, ਚਾਹੇ ਪਾਣੀ ਕੁਛ ਮਰਜ਼ੀ ਕਰ ਲਿਓ ਆ, ਚਾਹੇ ਮੈਂ ਕੱਲ੍ਹ ਨੂੰ ਫੋਟੋ ਭੇਜ ਦੂੰ ਤੁਹਾਨੂੰ, ਇਹ ਐਂ ਹੀ ਰਹੂ ਰੰਗ
ਹੂੰ ਹੂੰ ਜਿਹੜੀ ਅਸਲੀ ਹਲਦੀ ਆ। ਆਹ ਦੇਖੋ, ਮੈਂ ਵੀ ਇਹ ਚੱਕ ਗਈ ਸੀ, ਆ ਦੇਖੋ ਮੇਰੇ ਲੱਗ।
ਅਸਲੀ ਹਲਦੀ ਬਾਈ। ਮੈਂ ਬਾਈ ਉਹੀ ਕਹਿਣਾ ਵੀ ਬੰਦੇ ਦੇ ਜਿੰਨੀ ਮਰਜ਼ੀ ਮੇਜਰ ਇੰਜਰੀ ਹੋਵੇ,
ਹੂੰ
ਹਲਦੀ ਦੋ ਹਫ਼ਤੇ ਪੀ ਲੇ ਬੰਦਾ, ਠੀਕ ਆ, ਇੱਕ ਸੌ ਦਸ ਪਰਸੈਂਟ ਰਿਕਵਰ ਹੋ ਜੂ, ਜਿਹੜੀ ਮਰਜ਼ੀ ਇੰਜਰੀ ਹੋਵੇ ਬੋਡੀ।
ਹੂੰ ਹੂੰ ਹੋਵੇ ਅਸਲੀ, ਖੱਟੀ ਮਿੱਟੀ ਨਾ ਹੋਵੇ।
ਨਾ ਨਾ ਬਾਈ, ਮਾਰਕੀਟ 'ਚ ਤਾਂ ਯਾਰ ਜਿਹੜੀ ਹਲਦੀ ਵਿਕਦੀ ਹੈ ਨਾ, ਉਹ ਹਲਦੀ ਕਿਲੋ ਦੇ ਵਿੱਚੋਂ ਦਸ ਪਰਸੈਂਟ ਹੀ, ਸੌ ਗ੍ਰਾਮ ਹੀ ਹਲਦੀ ਆ ਉਹ, ਨੱਬੇ ਪਰਸੈਂਟ ਤਾਂ ਅੱਗ ਸਵਾਈ ਆ ਉਹ, ਕੋਈ ਕੁਛ ਕਹੀ ਜਾਵੇ, ਠੀਕ ਆ।
ਹਾਂ ਹਾਂ ਹਾਂ
ਤਾਂ ਹੀ ਅਗਲਾ ਕਹਿੰਦਾ ਬਾਈ ਸਾਨੂੰ ਤਾਂ ਡੇਢ ਸੌ ਰੁਪਏ ਮਿਲਦੇ ਆ, ਬਾਈ ਡੇਢ ਸੌ ਨੂੰ ਸੌ ਵੀ ਮਿਲ ਜੂ ਤੁਹਾਨੂੰ, ਹਲਦੀ ਤਾਂ ਉਹ 'ਚ ਤੀਹ ਰੁਪਈਆਂ ਦੀ ਆ।
ਹਾਂ
ਸੋਡੇ ਤੋਂ ਅਗਲਾ ਡੇਢ ਸੌ ਦੀ ਲੈ ਕੇ ਇੱਕ ਸੌ ਵੀਹ ਤਾਂ ਫੇਰ ਵੀ ਕਮਾ ਰਿਹਾ, ਤੀਹ ਰੁਪਈਆਂ ਦੀ ਹਲਦੀ ਆ ਵਿੱਚ ਉਹਦੇ, ਠੀਕ ਆ।
ਹਾਂ ਹੂੰ
ਆਪਾਂ ਹੁਣ ਪਿਓਰ ਦੇਣੀ ਆਪ, ਤੇ ਆਹ ਗੱਲ ਆਪਾਂ ਅਗਲੇ ਨੂੰ ਹਿੱਕ ਥਾਪੜਦੇ ਬਾਈ, ਕੋਈ ਬੰਦਾ ਸਾਬਤ ਕਰ ਦੇ ਗਲਤ ਚੀਜ਼ ਪਾਈ ਐ ਇਹ 'ਚ, ਠੀਕ ਆ।
ਹੂੰ।
ਅਸੀਂ ਤਾਂ ਅਸੀਂ ਤਾਂ ਕੋਈ ਜਿਹੜੀ ਲੋੜੀਂਦੀ ਸਪਰੇਅ ਸੀ, ਕੋਈ ਕੱਖਾਂ ਵਾਲੀ ਹੋ ਗਈ, ਕੋਈ ਸੁੰਡੀ ਵਾਲੀ ਹੋ ਗਈ, ਉਹ ਵੀ ਨਹੀਂ ਕਰੀ ਵੀ ਕੱਲ੍ਹ ਨੂੰ ਫਿਰ ਆਹ ਗੱਲ ਕਹਿਣ ਜੋਗੇ ਨਹੀਂ ਰਹਿਣੇ ਬਾਈ।
ਤੇ ਹੁਣ ਸੁਖਦੀਪ, ਹੁਣ ਹੁਣ ਆਪਾਂ ਕੀ ਵੇਚੀਏ? ਨੰਬਰ ਤਾਂ ਤੇਰਾ ਦੇਣਾ ਪਊਗਾ, ਸਕਰੀਨ ਤੇ ਲੋਕ ਮੰਗਣਗੇ।
ਹਾਂਜੀ ਹਾਂਜੀ ਵੀਰੇ,
ਆਪਾਂ ਆਪਾਂ ਕੀ ਦੇਵਾਂਗੇ? ਬੀ ਦੇਵਾਂਗੇ ਲੋਕਾਂ ਨੂੰ?
ਬੀਜ ਵੀ ਦੇ ਦਾਂਗੇ ਬਾਈ, ਜਿਹੀ ਜੀ ਅਗਲੇ ਦੀ।
ਤੇ ਹਲਦੀ ਜੇ ਕੋਈ ਲੈਣੀ ਚਾਹਵੇ?
ਹਲਦੀ ਵੀ ਦੇ ਦਾਂਗੇ ਬਾਈ, ਜਿਹੀ ਜੀ ਅਗਲੇ ਦੀ ਡਿਮਾਂਡ ਹੋਊ, ਕੋਈ ਚੱਕਰ ਨਹੀਂ।
ਹਲਦੀ ਵੀ। ਹਾਂ ਵੀ ਜੇ ਕੋਈ ਵਪਾਰੀ ਆ ਜਾਂ ਕੋਈ ਉੱਦਾਂ ਵੇਚਣ ਵਾਲਾ ਜਾਂ ਪ੍ਰੋਸੈਸ ਕਰਕੇ ਵੀ ਚੱਕੀ ਵਾਲਾ ਜਾਂ ਤੇ ਅਗਲੀ ਵਾਰ ਨੂੰ ਜਿਵੇਂ ਆਪਾਂ ਰਾਹ ਤੇ ਆ, ਘਰੇ ਬੈਠੇ ਆ ਤੇ ਆਪਾਂ ਲਾ ਲਈਏ, ਚੱਕੀ ਚੁੱਕੀ ਲਾ ਲਈਏ, ਆਪਾਂ ਪੈਕਟਾਂ 'ਚ ਹੀ ਪਾ ਕੇ ਵੇਚ ਦਿਆ ਕਰਾਂਗੇ, ਹਨਾ ਬਾਈ?
ਜੋ ਮਰਜ਼ੀ ਵੀਰੇ, ਜੋ ਮਰਜ਼ੀ welcome, ਜੋ ਮਰਜ਼ੀ ਆਵੇ ਜੇ। ਹਾਂਜੀ ਹਾਂਜੀ ਵੀਰੇ, ਲਾਵਾਂਗੇ, ਬਿਲਕੁਲ ਲਾਵਾਂਗੇ ਵੀਰੇ, ਬਿਲਕੁਲ ਲਾਵਾਂਗੇ। ਇਹ ਤਾਂ ਪਹਿਲਾ ਸਾਲ ਆ ਨਾ ਆਪਣਾ, ਤਾਂ ਕਰਕੇ ਆ।
ਬਿਲਕੁਲ ਬਾਈ, ਪ੍ਰੋਸੈਸ ਹੋ ਗਿਆ। ਹੈਂ ਹਾਂ ਹਾਂ
ਆਪਣੀ ਦੇਖੋ ਰੋਡ ਤੇ ਕੋਠੀ ਆ, ਆ ਰੋਡ ਆਪਣਾ ਜਿਹਦੇ ਆਪਾਂ ਖੜੇ ਆ, ਇਹ ਬਰਨਾਲਾ ਤੋਂ ਮਲੇਰਕੋਟਲਾ ਰੋਡ ਆ ਇਹ, ਠੀਕ ਆ।
ਹਾਂਜੀ
ਬਰਨਾਲੇ ਤੋਂ ਅਠਾਰਾਂ ਕਿਲੋਮੀਟਰ ਆਪਣਾ ਪਿੰਡ ਪੈਂਦਾ।
ਜੀ।
ਜੇ ਉੱਧਰਲਾ ਰੋਡ ਲਾਈਏ ਲੁਧਿਆਣਾ ਬਠਿੰਡਾ ਹਾਈਵੇ, ਤਾਂ ਮਹਿਲ ਕਲਾਂ ਤੋਂ ਛੇ ਸੱਤ ਕਿਲੋਮੀਟਰ ਪੈ ਜਾਂਦਾ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਆਪਣਾ।
ਪੂਰੇ ਪੰਜਾਬ ਦੇ ਸੈਂਟਰ 'ਚ ਬੈਠੇ ਆ ਯਾਰ।
ਪੰਜਾਬ ਦੇ ਜਮਾ ਸੈਂਟਰ 'ਚ ਆਪਾਂ, ਡਿਸਟ੍ਰਿਕਟ ਬਰਨਾਲਾ ਆਪਣਾ, ਆਪਣੇ ਵੈਸੇ ਲਾਗੇ ਮਹਿਲ ਕਲਾਂ ਪੈ ਜਾਂਦਾ, ਸ਼ੇਰਪੁਰ ਵੀ ਲਾਗੇ ਹੀ ਆ।
ਹੂੰ ਜੀ।
ਬਰਨਾਲਾ ਤੋਂ ਮਲੇਰਕੋਟਲਾ ਰੋਡ ਦੇ ਮੇਨ ਰੋਡ ਦੇ ਉੱਤੇ ਪਿੰਡ ਆਪਣਾ, ਉਹ ਪਿੰਡ ਦੇ ਮਤਲਬ ਮੇਨ ਰੋਡ ਤੇ ਖੇਤ ਆ, ਮੇਨ ਰੋਡ ਤੇ ਘਰ ਆਪਣਾ। ਤੇ ਜੇ ਆਪਾਂ ਵੱਡਾ ਹਾਈਵੇ ਲਾਈਏ ਬਠਿੰਡਾ ਲੁਧਿਆਣੇ ਵਾਲਾ, ਤਾਂ ਮਹਿਲ ਕਲਾਂ ਤੋਂ ਸੱਤ ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਨੂੰ ਆਪਣਾ ਪਿੰਡ ਆ। ਕੋਈ ਵੀ ਮੇਰਾ ਵੀਰ ਜਿਹੀ ਜਿਹੀ ਅਗਲੀ ਡਿਮਾਂਡ ਹੋਊਗੀ, ਕਿਸੇ ਨੇ ਪਾਊਡਰ ਲੈਣਾ ਜਾਂ ਬੀਜ ਲੈਣਾ ਜਾਂ ਉੱਦਾਂ ਲੈਣਾ ਵੀ ਅਸੀਂ ਬਾਈ ਆਪੇ ਪ੍ਰੋਸੈਸ ਕਰ ਲਾਂਗੇ, ਤਾਂ ਲੈ ਸਕਦਾ ਉਹ।
ਹੂੰ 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 ਬਹੁਤ ਬਾਈ ਚੰਗਾ ਲੱਗਿਆ ਮੈਨੂੰ ਲੱਗਦਾ ਆਨੰਦ ਆ।
Thank you ਵੀਰੇ।
ਕੋਈ ਰਹਿ ਤਾਂ ਨਹੀਂ ਗਈ ਗੱਲ ਜਿਹੜੀ ਦੱਸਣ ਵਾਲੀ ਹੋਵੇ ਦਰਸ਼ਕਾਂ ਨੂੰ? ਮੇਰੇ ਹਿਸਾਬ ਨਾਲ ਤਾਂ ਹਲਦੀ ਬਾਰੇ ਵੀ ਲੋਕ ਜਾਣਦੇ ਆ, ਹਲਦੀ ਖੇਤੀ ਬਾਰੇ ਨਹੀਂ ਸੀ ਲੋਕ ਜਾਣਦੇ, ਉਹ ਆਪਾਂ ਦੱਸਤਾ
ਹਾਂਜੀ ਹਾਂ ਬਾਈ, ਆਪਣੇ ਨਾ ਥੋੜਾ ਜਿਹਾ ਆਪਣੇ ਮਾਲਵੇ 'ਚ ਘੱਟ ਆ ਇਹਦਾ ਰੁਝਾਨ। ਇਹ ਮੇਰੇ ਮਿੱਤਰ ਸੀਗੇ ਗੁਰਦਾਸਪੁਰ ਏਰੀਏ 'ਚੋਂ, ਉਹਨਾਂ ਨੇ ਮਤਲਬ ਮੈਨੂੰ, ਮੈਂ ਉੱਧਰ ਜਾਂਦਾ ਸੀ ਖੇਡਣ ਖੁੱਡਣ ਕਰਕੇ, ਉਹਨਾਂ ਨੇ ਇਹ ਚੀਜ਼ ਬਾਰੇ ਮੈਨੂੰ ਜਾਣੀ ਜਾਣੂ ਕਰਵਾਇਆ, ਤਾਂ ਮੈਨੂੰ ਵਧੀਆ ਲੱਗਿਆ।
ਜੀ। ਜੀ
ਤੇ ਮੈਂ
ਮੈਨੂੰ ਮੈਨੂੰ ਸੱਚੀ ਆਹ ਆਹ ਗੱਲ ਮੇਰੀ ਪੁੱਛਣ ਵਾਲੀ ਵੀ ਰਹਿ ਗਈ ਸੀ ਵੀ ਇਹਦੇ ਲਈ ਕੋਈ ਸਪੈਸ਼ਲ ਮਿੱਟੀ ਦੀ ਲੋੜ ਹੁੰਦੀ ਹੈ ਜਾਂ ਬਸ ਜਿਵੇਂ ਜਿਹੜੀ ਲਾਲੀ ਹੋਊਗੀ?
ਨਹੀਂ ਨਹੀਂ ਬਾਈ, ਕੋਈ ਲੋੜ ਨਹੀਂ ਵੀਰੇ ਸਪੈਸ਼ਲ ਮਿੱਟੀ।
ਵੀ ਮਤਲਬ ਜਿਹੜੇ ਆਪਣੇ ਬਾਣ ਆ ਮਾਲਵੇ ਦੇ, ਆਹ ਡਾਕਰ ਬਾਣ ਆ, ਇਹਨਾਂ 'ਚ ਹੁੰਦੀ ਆ
ਹਾਂ ਆਪਣਾ ਤਾਂ ਬਾਈ ਝੋਟੇ ਦਾ ਸਿਰ ਆਪਣੀਆਂ ਜ਼ਮੀਨਾਂ ਦਾ ਯਾਰ, ਇਹ ਤਾਂ ਕੁਛ ਦਾ ਯਾਰ ਸਿਉਣਾ ਵੀ ਉਗਦਾ ਬਾਈ।
ਵੀ ਜਿਹੜਾ ਕੁਛ ਮਰਜ਼ੀ ਲਾ ਦੇ ਯਾਰ, ਹਰਾ ਹੁੰਦਾ। ਹਾਂ,
ਆਪਣਾ ਤਾਂ ਲੋਕਾਂ ਦੀ ਮੱਤ ਮਾਰੀ ਵੀ ਆ ਜਿਹੜੇ ਇਹੋ ਜਿਹੇ ਇੰਨੀਆਂ ਜਿਹੀਆਂ ਜ਼ਮੀਨਾਂ ਛੱਡ ਛੱਡ ਕੇ ਜਾਈ ਜਾਂਦੇ ਆ ਯਾਰ। ਅਸੀਂ ਤਾਂ ਬਾਹਲੇ ਕਰਮ ਵਾਲੇ ਆ ਬਾਈ,
ਵੇਚ ਕੇ ਜਾਈ ਜਾਂਦੇ, ਛੱਡ ਕੇ ਤਾਂ ਹਜੇ ਛੋਟੀ ਗੱਲ ਆ, ਵੇਚ ਕੇ ਜਾਈ ਜਾਂਦੇ।
ਅਸੀਂ ਤਾਂ ਬਾਈ ਬਾਹਲੇ ਕਰਮ ਵਾਲੇ ਆ। ਜੇ ਅਸੀਂ ਆਪਦੇ ਆਪ ਕਿਸਮਤ ਨੂੰ ਧੱਕੇ ਦੇਣੇ ਆ ਤਾਂ ਕੀ ਕਹਿਣਾ, ਜਾਣੀ ਇਹੋ ਜਿਹਾ ਬਾਈ ਸਾਰੀ ਦੁ ਹੁਣ ਮੈਂ ਬਾਈ ਸਾਰੇ ਕਿਤੇ ਜਾਇਆ ਚੜ੍ਹਦੇ ਛਿਪਦੇ ਲਈ, ਮਤਲਬ ਜਿੰਨੇ ਵੀ ਵੱਡੇ ਦੇਸ਼ ਨੇ ਜਿੱਥੇ ਲੋਕ ਕਹਿੰਦੇ ਮੈਂ ਜਾਣਾ, ਜਾਣ ਦੇ ਸੁਪਨੇ ਬਾਈ, ਸਾਰੇ ਕਿਤੇ ਉਹਨੂੰ ਹਰੇਕ ਸਾਲ ਜਾਈਦਾ, ਖੇੜੇ ਆਈਦਾ। ਜਾਣੀ ਲੋਕ ਕਹਿੰਦੇ ਬਾਈ ਕੈਨੇਡਾ ਵਧੀਆ, ਅਮਰੀਕਾ ਵਧੀਆ, ਆਸਟ੍ਰੇਲੀਆ ਵਧੀਆ, ਨਿਊਜ਼ੀਲੈਂਡ ਵਧੀਆ। ਮੈਂ ਕਿਹਾ ਬਾਈ ਵਧੀਆ ਤਾਂ ਛੱਡੋ, ਨੇੜੇ ਤੇੜੇ ਵੀ ਨਹੀਂ ਪੰਜਾਬ ਦੇ।
ਹੂੰ ਵਾਹ।
ਮੁਕਾਬਲਾ ਨਾ ਮੈਂ ਕਿਹਾ ਕਰਾਇਆ ਕਰੋ ਪੰਜਾਬ ਨਾਲ, ਚ ਪੰਜਾਬ ਦੀ ਬੇਇੱਜ਼ਤੀ ਹੈ ਜਦੋਂ ਮੁਕਾਬਲਾ ਕਰਾਵਾਂਗੇ। ਹੈਂ, ਇੱਕ ਅਸੀਂ ਪੰਜਾਬ 'ਚ ਜੰਮੇ ਆ, ਉੱਤੋਂ ਅਸੀਂ ਸਿੱਖਾਂ ਦੇ ਘਰੇ ਜੰਮੇ ਯਾਰ, ਇਦੋਂ ਸਾਨੂੰ ਕੀ ਚਾਹੀਦਾ ਬਾਈ?
ਹੂੰ ਹੂੰ
ਇੰਨੇ ਚੰਗੇ ਕਰਮ ਹੋਣ ਦੇ ਬਾਵਜੂਦ ਵੀ ਅਸੀਂ ਆਪਦੇ ਆਪ ਨੂੰ ਕੋਸੀ ਜਾਣਾ ਫਿਰ।
ਹੂੰ ਓਏ ਉਦਾਂ ਹੀ ਆਪਦੇ ਆਪ ਨੂੰ ਨੀਵਾਂ ਕਹੀ ਜਾਣਾ, ਮਾੜਾ ਕਹੀ ਜਾਣਾ, ਉਹ ਮਾੜੀ ਗੱਲ ਹੈ, ਹਨਾ?
ਨਹੀਂ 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 ਬਾਈ, ਅਸੀਂ ਤਾਂ ਸਾਰੇ ਹੀ ਰਾਜੇ ਆ ਬਾਈ। ਲੋਕਾਂ ਦਾ ਇੱਕ ਅੱਧਾ ਰਾਜਾ ਹੁੰਦਾ, ਅਸੀਂ ਤਾਂ ਸਾਰੇ ਹੀ ਰਾਜੇ ਆ, ਹਨਾ।
ਹਾਂ ਹੂੰ ਹਾਂ ਬਾਈ, ਬਹੁਤ ਦਾਤਾ ਤੈਨੂੰ ਤਰੱਕੀਆਂ ਦੇਵੇ।
ਆਇਆ ਕੰਮ
ਆ ਦੇਖੋ ਇੱਕ ਇੱਕ ਦੇ ਥੱਲੇ ਐ ਭਰਿਆ ਪਿਆ, ਭਰਿਆ ਪਿਆ ਸੱਜਣੋ, ਤੇ ਇਹ ਸੋਨਾ ਡਾਲਰ ਆ ਇਹ, ਹਨਾ?
ਇਹ ਤਾਂ ਬਾਈ ਇਹਦਾ ਰੰਗ ਹੋਰ ਬਣਨਾ। ਹਾਂਜੀ ਹਾਂਜੀ ਬਿਲਕੁਲ, ਇਹ ਤਾਂ ਵੀਰੇ ਹੁਣ ਰੰਗ ਹੁਣ ਬਣਨਾ ਹਲ ਪ੍ਰੋਪਰ ਇਹਦਾ ਦੇਖੋ।
ਆਹ ਦੇਖੋ ਰੰਗ ਇਹਦਾ, ਆਹ ਤੁਹਾਨੂੰ ਦੱਸਿਆ ਨਾ ਵੀ ਹਫ ਇੱਕ ਹਫਤਾ ਰੰਗ ਨਹੀਂ ਲੈਣਾ ਹੱਥਾਂ ਤੇ ਲਾ ਕੇ ਲੈ ਜਾਓ।
ਹੂੰ
ਤੁਸੀਂ ਮੈਨੂੰ ਫੋਨ ਕਰੋਗੇ ਜਾ ਕੇ ਚਾਰ ਦਿਨਾਂ ਨੂੰ, ਬਾਈ ਲਿਆ ਹੀ ਨਹੀਂ ਰੰਗ ਯਾਰ, ਕੀ ਸੀ ਉਹ 'ਚ।
ਹੂੰ ਹੂੰ ਤੇ ਇਹ ਸੱਜਣੋ ਸੋਨਾ ਹੈ, ਤੇ ਇਹ ਸੋਨਾ ਪੈਦਾ ਕਰਨ ਵਾਲੀ ਸਾਡੀ ਧਰਤੀ ਆ, ਜਿਨ੍ਹਾਂ ਦੇ ਉੱਤੇ ਅਸੀਂ ਬਿਲਡਿੰਗਾਂ ਇਮਾਰਤਾਂ ਬਣਾਈ ਜਾਂਦੇ ਆ, ਉਹ ਗੱਲ ਵੱਖਰੀ ਆ, ਪਰ ਆਹ ਮਿੱਟੀ ਆ ਇਹ ਦੁਨੀਆ ਤੇ ਹੀ ਕਿਤੇ ਹੈ ਨਹੀਂਗੀ।
ਐਵੇਂ ਆ ਕੰਮ। ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਤੇ ਜਿਹੜੇ ਸਮਝਦੇ ਆ, ਹਜੇ ਵੀ ਦੁਨੀਆ ਦੇ ਵਿੱਚ ਸਮਝਦਾਰ ਲੋਕਾਂ ਦੀ ਕਮੀ ਨਹੀਂਗੀ, ਤੇ ਹਜੇ ਵੀ ਸਾਡੇ ਕੋਲ ਜ਼ਮੀਨਾਂ ਦੀ ਕੋਈ ਕਮੀ ਨਹੀਂ। ਬਸ ਇਹੋ ਜਿਹੇ ਲੋਕਾਂ ਨੂੰ ਆਈਡੀਅਲ ਮੰਨਣ ਦੀ ਲੋੜ ਆ, ਜਿਹੜੇ ਬੰਦੇ ਉਪਰਾਲਾ ਕਰਦੇ ਉਹਨਾਂ ਨੂੰ ਹੌਸਲਾ ਦੇਣ ਦੀ ਲੋੜ ਆ।
ਹਾਂਜੀ ਹਾਂਜੀ ਵੀਰੇ, ਬਿਲਕੁਲ ਬਾਈ।
ਤੇ ਜੇ ਤੁਹਾਨੂੰ ਬੀਜ ਚਾਹੀਦਾ ਹੋਇਆ ਬੀਜ ਲੈ ਲਿਓ, ਜੇ ਤੁਹਾਨੂੰ ਹਲਦੀ ਚਾਹੀਦੀ ਹੋਈ ਹਲਦੀ ਲੈ ਲਿਓ, ਜੇ ਤੁਹਾਨੂੰ ਜਾਣਕਾਰੀ ਚਾਹੀਦੀ ਹੋਈ ਤਾਂ ਜਾਣਕਾਰੀ ਲੈ ਲਿਓ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਤੁਹਾਨੂੰ ਦਿਖਾਈ ਦੇ ਰਿਹਾ। ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ, ਬਾਈ ਨੂੰ ਫੋਨ ਕਰ ਲਿਓ। ਜਿਉਂਦੇ ਰਹੋ।